ਅੱਜ ਸਾਹਿਬ ਕਮਾਲ, ਸੰਤ ਸਿਪਾਹੀ, ਬਾਦਸ਼ਾਹ ਦਰਵੇਸ਼, ਸਰਬੰਸਦਾਨੀ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਉਤਸਵ ਹੈ। ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਲੋਕ ਰਹਿੰਦੇ ਆ, ਉਹ ਸਜਦਾ ਕਰਨ ਲਈ ਜਾ ਰਹੇ ਆ, ਕਿਉਂਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਕੁਰਬਾਨੀਆਂ, ਖਾਸ ਤੌਰ ਤੇ ਸਾਹਿਬਜ਼ਾਦਿਆਂ ਨੇ ਕੁਰਬਾਨੀ, ਇਹ ਹਿਸਟਰੀ 'ਚ ਕਦੇ ਮਿਸਾਲ ਮਿਲਦੀ ਨਹੀਂ ਇਹੋ ਜਿਹੀ। ਸੋ ਅੱਜ ਦੇ ਦਿਨ ਉਹਨਾਂ ਨੇ ਪਟਨਾ ਸਾਹਿਬ ਵਿਖੇ ਉਹਨਾਂ ਨੇ ਜਨਮ ਲਿਆ ਤੇ ਕੌਮ ਲਈ ਲੜਾਈਆਂ ਲੜੀਆਂ, ਔਰ ਐਸੀਆਂ ਲੜਾਈਆਂ ਦੀ ਵੀ ਮਿਸਾਲ ਕਦੇ ਨਹੀਂ ਮਿਲਦੀ ਕਿ ਜਿੱਥੇ ਦੂਜੇ ਪਾਸੇ ਲੱਖਾਂ ਦੀ ਗਿਣਤੀ 'ਚ ਹੋਣ ਤੇ ਇਧਰੋਂ 1.25 ਲੱਖ ਸੇ ਇੱਕ ਲੜਾਉਣ ਦਾ ਸੁਨੇਹਾ ਹੋਵੇ ਤੇ ਚਿੜੀਆਂ ਤੋਂ ਬਾਜ ਤੁੜਾਉਣ ਦੇ ਸੁਨੇਹੇ ਹੋਣ, ਚਾਹੇ ਚੰਡੀ ਦੀ ਵਾਰ ਲਿਖ ਕੇ ਖਾਲਸੇ ਨੂੰ ਜਿਹੜਾ ਜੋਸ਼ ਭਰਨਾ ਹੋਵੇ। ਤਾਂ ਜਿੰਨਾ ਉਹਨਾਂ ਬਾਰੇ ਪੜ੍ਹੀ ਜਾਓਗੇ, ਓਨਾ ਤੁਹਾਨੂੰ ਉਹਨਾਂ ਦੀ ਕੁਰਬਾਨੀ ਪ੍ਰਤੀ ਸ਼ਰਧਾ ਪਲੱਸ ਜੋਸ਼ ਮਿਲਦਾ ਰਹੂਗਾ ਕਿ ਸਾਡੇ ਗੁਰੂਆਂ ਨੇ, ਸਾਡੇ ਪੁਰਖਿਆਂ ਨੇ ਕਿੱਡੀਆਂ ਕਿੱਡੀਆਂ ਕੁਰਬਾਨੀਆਂ ਦੇ ਕੇ ਸਾਨੂੰ ਜਿਹੜਾ ਉਹ ਆਜ਼ਾਦ ਵੀ ਕਰਾਇਆ, ਲੜਾਈਆਂ ਲੜੀਆਂ। ਤੇ ਅੱਜ ਭੱਠਾ ਸਾਹਿਬ, ਜਿਹੜਾ ਕਿ ਇਤਿਹਾਸਕ ਗੁਰਦੁਆਰਾ, ਅੱਜ ਇੱਥੇ ਬੜੇ ਚਿਰ ਦੀ ਤਮੰਨਾ ਸੀ ਕਿ ਆ ਕੇ ਸਜਦਾ ਹੋਈਏ, ਪਰਿਵਾਰ ਸਮੇਤ ਆਏ ਹਾਂ। ਔਰ ਸਮੂਹ ਸਿੱਖ ਸੰਗਤ ਨੂੰ, ਸਮੂਹ ਨਾਨਕ ਲੇਵਾ ਸੰਗਤ ਜਿੱਥੇ ਵੀ ਬੈਠੇ ਨੇ, ਮੈਂ ਉਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ ਔਰ ਸਜਦਾ ਕਰਦੇ ਹਾਂ। ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਯਾਦ ਰੱਖਦੀਆਂ ਨੇ, ਉਹ ਕੌਮਾਂ ਹਮੇਸ਼ਾ ਜਿੰਦਾ ਰਹਿੰਦੀਆਂ ਨੇ। ਤੇ ਇਸ ਇਲਾਕੇ 'ਚ ਤਾਂ ਖਾਸ ਤੌਰ ਤੇ ਕੋਈ ਵੀ ਮੈਨੂੰ ਲੱਗਦਾ ਇਹੋ ਜਿਹਾ ਪਿੰਡ ਜਾਂ ਕੋਈ ਨਦੀ ਜਾਂ ਕੋਈ ਇਹੋ ਜਿਹੀ ਜਗ੍ਹਾ ਨਹੀਂ ਹੋਣੀ ਜਿੱਥੇ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਨਾ ਹੋਵੇ। ਸੋ ਮੈਨੂੰ ਬਤੌਰ ਮੁੱਖ ਮੰਤਰੀ, ਬਤੌਰ ਕੋਈ ਲੀਡਰ ਦੇ ਤੌਰ ਤੇ ਨਹੀਂ ਆਇਆ, ਮੈਂ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਆਇਆ, ਸਾਡੇ ਗੁਰੂਆਂ ਨੂੰ ਸਜਦਾ ਕਰਨ ਲਈ ਆਇਆ ਔਰ ਕੌਮ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਪਰਮਾਤਮਾ ਅੱਗੇ ਇਹੀ ਅਰਦਾਸ ਕੀਤੀ ਹੈ, Punjab ਜਿਹੜਾ ਤਰੱਕੀਆਂ ਕਰੇ ਔਰ ਗੁਰੂਆਂ ਦੇ, ਸ਼ਹੀਦਾਂ ਦੇ, ਫਕੀਰਾਂ ਦੇ ਸੁਪਨੇ ਜਿਹੜੇ ਨੇ ਉਹ ਇੱਕ ਬਹਾਦਰ ਔਰ ਆਜ਼ਾਦ ਕੌਮ ਜਿਹੜੀ ਹੈ, ਉਹਦਾ ਜਿਹੜਾ ਸੁਪਨਾ ਉਹ ਪਰਮਾਤਮਾ ਪੂਰਾ ਕਰੇ।
ਖਾਸ ਤੌਰ ਤੇ ਪਟਨਾ ਸਾਹਿਬ ਦੇ ਲਈ, ਨੰਦੇੜ ਸਾਹਿਬ ਦੇ ਲਈ ਧਾਰਮਿਕ ਯਾਤਰਾਵਾਂ ਵੀ ਕਰਾਈਆਂ, ਨਵੀਂ ਰੂਪਰੇਖਾ ਉਸ ਦੀ ਕੀ ਰਹਿਣ ਵਾਲੀ ਹੈ ਉਹਨਾਂ?
ਅਸੀਂ ਤਾਂ ਪਹਿਲਾਂ ਤੋਂ ਸ਼ੁਰੂ ਕਰ ਰੱਖੀ ਹੈ। ਅਸੀਂ ਖੁਦ ਵੀ ਜਾ ਕੇ ਆਏ ਹਾਂ ਨਾਂਦੇੜ ਸਾਹਿਬ, ਪਟਨਾ ਸਾਹਿਬ, ਔਰ ਅਸੀਂ ਪੰਜੇ ਤਖਤਾਂ ਨੂੰ ਜੋੜਨ ਵਾਲਾ ਵੀ ਇੱਕ ਜਿਹੜਾ ਮੈਂ ਪਾਰਲੀਮੈਂਟ 'ਚ ਵੀ ਉਦੋਂ ਬੋਲਿਆ ਸੀਗਾ ਕਿ ਕੋਈ ਜਿਵੇਂ ਇੱਕ ਟ੍ਰੇਨ ਚੱਲਦੀ ਹੈ ਪੈਲੇਸ ਔਨ ਵੀਲਸ, ਜਿਹ 'ਚ ਰਾਜਸਥਾਨ ਦਾ ਕਰਾਉਂਦੇ ਨੇ, ਤੇ ਸਿੱਖੀਜ਼ਮ ਔਨ ਵੀਲਸ ਦੇ ਜੇ ਕਿਤੇ ਇਸ ਤਰ੍ਹਾਂ ਦਾ ਹੋਵੇ ਕਿ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਟ੍ਰੇਨ ਚੱਲੇ, ਪਹਿਲਾ ਮੁਕਾਮ ਜਿਹੜਾ ਪਹਿਲਾ ਪੜਾਅ ਤਖਤ ਸ੍ਰੀ ਕੇਸਗੜ੍ਹ ਸਾਹਿਬ ਹੋਵੇ, ਇੱਥੋਂ ਬਾਅਦ ਤਖਤ ਸ੍ਰੀ ਪਟਨਾ ਸਾਹਿਬ, ਫਿਰ ਤਖਤ ਸ੍ਰੀ ਨਾਂਦੇੜ ਸਾਹਿਬ, ਉਸ ਤੋਂ ਬਾਅਦ ਫਿਰ ਬਠਿੰਡੇ, ਕਿਉਂਕਿ ਬਠਿੰਡੇ ਤੋਂ ਤਲਵੰਡੀ ਸਾਬੋ ਜਿਹੜਾ ਤਖਤ ਸ੍ਰੀ ਦਮਦਮਾ ਸਾਹਿਬ 20 ਕਿਲੋਮੀਟਰ ਦੀ ਰੇਲਵੇ ਲਾਈਨ ਨਹੀਂ ਹੈਗੀ, ਤਾਂ ਜੇ ਕਿਤੇ ਉਹ ਰੇਲਵੇ ਲਾਈਨ ਬਣ ਕੇ ਤਾਂ ਬਹੁਤ ਦੁਨੀਆ ਇਹੋ ਜਿਹੀ ਹੈ ਜਿਹੜੀ ਕਹਿੰਦੀ ਹੈ ਕਿ ਸਾਨੂੰ ਪੰਜੇ ਤਖਤਾਂ ਦਾ ਇੱਕੋ ਵਾਰ ਦਰਸ਼ਨ ਹੋ ਜਾਣ, ਚਾਹੇ ਉਹ ਬਾਹਰ ਬੈਠੇ ਨੇ। ਉਸ ਟ੍ਰੇਨ ਦੀ ਮੈਨੂੰ ਪਤਾ ਕਿ ਉਹਦੀ ਬੁਕਿੰਗ ਨਹੀਂ ਮਿਲਣੀ, ਜਿਹੜੀ ਹਜ਼ੂਰ ਸਾਹਿਬ ਨੂੰ ਗੱਡੀ ਜਾਂਦੀ ਹੈ ਸੱਚਖੰਡ ਐਕਸਪ੍ਰੈਸ, ਉਹਦੀ 2-2 3-3 ਮਹੀਨਿਆਂ ਦੀ ਵੇਟਿੰਗ। ਸੋ ਇਹਦਾ ਮਤਲਬ ਸਾਨੂੰ ਜੇ ਕੋਈ ਇਦਾਂ ਦਾ ਮੈਕੈਨਿਜ਼ਮ ਤਿਆਰ ਹੋ ਜੇ, ਰੇਲਵੇ ਮੰਤਰਾਲੇ ਨਾਲ ਅਸੀਂ ਇਨ ਟੱਚ ਆ, ਤਾਂ ਇਹਦੀ ਵਰਗੀ ਰੀਸ ਨਹੀਂ ਹੋਣੀ। ਜੇ ਇੱਕੋ ਸਮੇਂ ਤੇ ਪੰਜੇ ਤਖਤਾਂ ਦੇ ਦਰਸ਼ਨ ਵੀ ਹੋ ਜਾਣਗੇ, ਬੱਚਿਆਂ ਨੂੰ ਵੀ ਇਤਿਹਾਸ ਦਾ ਪਤਾ ਲੱਗੂਗਾ ਕਿ ਕਿਵੇਂ ਲੜਾਈਆਂ ਲੜੀਆਂ ਗਈਆਂ, ਕਿੰਨੀਆਂ ਕੁਰਬਾਨੀਆਂ ਹੋਈਆਂ। ਤਾਂ ਇਹ ਬਹੁਤ ਇੱਕ ਐਜੂਕੇਸ਼ਨ ਟ੍ਰਿਪ ਵੀ ਹੋਊਗਾ, ਧਾਰਮਿਕ ਟ੍ਰਿਪ।
ਹੁਣ ਤਾਂ ਰੇਲ ਵਿਭਾਗ ਵੀ Punjab ਦੇ ਮੰਤਰੀ ਸਾਹਿਬ ਕੋਲੇ ਹੈ ਜੀ,
ਕੋਸ਼ਿਸ਼ ਕਰੋਗੇ?
ਹਾਂਜੀ ਹਾਂਜੀ, ਨਹੀਂ ਬਿਲਕੁਲ ਬਿਲਕੁਲ, ਕਿਉਂਕਿ ਅਸੀਂ ਜਿਸ ਪੱਧਰ ਤੇ ਅਸੀਂ ਬੱਸਾਂ ਕਰ ਸਕਦੇ ਹਾਂ, ਬੱਸਾਂ ਵਾਲਾ ਚੱਲ ਰਿਹਾ ਸਾਡਾ, ਬੱਸਾਂ ਜਿਹੜੀਆਂ ਉਹ ਦਰਬਾਰ ਸਾਹਿਬ ਵੀ ਜਾਂਦੀਆਂ, ਬੱਸਾਂ ਅਜਮੇਰ ਸ਼ਰੀਫ ਵੀ ਜਾਂਦੀਆਂ, ਮਲੇਰਕੋਟਲੇ ਤੋਂ ਬੱਸ ਜਾਂਦੀ ਹੈ, ਖਾਟੂ ਸ਼ਾਮ ਵੀ ਬੱਸ ਜਾਂਦੀ ਹੈ, ਤੇ ਦਿੱਲੀ ਦੇ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਵਾ ਕੇ ਲਿਆਉਂਦੇ ਹਾਂ।
ਉਹਨਾਂ ਨੂੰ ਕੀ ਕਹੋਗੇ?
Punjab ਦੇ ਤਾਂ ਚਲੋ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ ਇਤਿਹਾਸਿਕ ਉਹਨਾਂ ਦਾ ਲੈ ਕੇ ਜਾਂਦੇ ਹਾਂ, ਔਰ ਬਿਲਕੁਲ ਮੁਫਤ ਹੈ, ਔਰ ਵਿੱਚ ਉਹਨਾਂ ਨੂੰ ਖਾਣ ਪੀਣ ਰਹਿਣ ਦਾ ਸਾਰਾ ਪ੍ਰਬੰਧ ਸਰਕਾਰ ਕਰਦੀ। ਦੇਖੋ, ਇਸ ਇਤਿਹਾਸ ਨੂੰ ਕਿਤਾਬਾਂ ਰਾਹੀਂ ਤਾਂ ਪੜ੍ਹਾਉਂਦੇ, ਜੇ ਪ੍ਰੈਕਟੀਕਲੀ ਇਸ ਇਤਿਹਾਸ ਨੂੰ ਪੜ੍ਹਾਉਣ ਦੇ ਬੱਚਿਆਂ ਨੂੰ ਦੱਸਣ 'ਚ ਕਾਮਯਾਬ ਹੋ ਗਏ ਤਾਂ ਇਹ ਤੋਂ ਵੱਡਾ ਕੋਈ ਪੁੰਨ ਨਹੀਂ ਹੋ ਸਕਦਾ। ਇਹਦੇ ਵਾਸਤੇ ਕੋਈ ਬਜਟ ਨਹੀਂ ਦੇਖਣਾ ਚਾਹੀਦਾ। ਮੈਂ ਨਹੀਂ ਦੇਖਦਾ ਇਸ ਮਾਮਲੇ 'ਚ ਬਜਟ। ਮੈਂ ਭਾਈ ਸਾਹਿਬ ਨਾਲ ਵੀ ਗੱਲ ਕੀਤੀ ਹੈ, ਕੋਈ ਵੀ ਕਿਸੇ ਕਿਸਮ ਦਾ ਕੋਈ ਗੁਰਦੁਆਰਾ ਸਾਹਿਬ ਦੀ ਸੇਵਾ ਜਾਂ ਕੋਈ ਆਲੇ ਦੁਆਲੇ ਸੜਕਾਂ ਜਾਂ ਕੋਈ ਪਾਰਕਿੰਗ, ਜਿਵੇਂ ਸਾਨੂੰ ਜਦੋਂ ਫਤਿਹਗੜ੍ਹ ਸਾਹਿਬ ਦੀ ਸਭਾ ਹੋ ਕੇ ਹਟੀ ਹੈ ਪਿਛਲੇ 2 ਵਾਰ ਤੋਂ, ਅਸੀਂ ਬਹੁਤ ਸ਼ਾਨਦਾਰ ਪ੍ਰਬੰਧ ਉੱਥੇ ਸੀ ਤਾਂ ਕਿ ਲੋਕਾਂ ਨੂੰ ਦਿੱਕਤ ਨਾ ਆਵੇ, ਸ਼ਟਲ ਬੱਸਾਂ ਚਲਾਈਆਂ, ਫਿਰ ਪਾਰਕਿੰਗ ਦਾ ਪ੍ਰਬੰਧ, ਫਿਰ 17-18 ਸੜਕਾਂ ਨੇ ਜਿਹੜੀਆਂ ਕਿ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਵੱਲ ਨੂੰ, ਠੰਡੇ ਬੁਰਜ ਗੁਰਦੁਆਰਾ ਸਾਹਿਬ ਨੂੰ ਜਾਂਦੀਆਂ ਨੇ, ਉਹਨਾਂ ਦੀ ਰਿਪੇਅਰ ਜਾਂ ਉਹਨਾਂ ਦੀ ਚੌੜਾਈ ਦਾ ਹੋ ਗਿਆ। ਫਿਰ ਕਿਉਂਕਿ ਭੀੜ ਇੰਨੀ ਹੋ ਜਾਂਦੀ ਹੈ, ਕਈ ਵਾਰ ਬੱਚੇ ਗੁੰਮ ਹੋ ਜਾਂਦੇ ਆ, ਕੋਈ ਕਿਸੇ ਦਾ ਕੋਈ ਹੋਰ ਕੀਮਤੀ ਸਮਾਨ ਗੁੰਮ ਹੋ ਗਿਆ, ਉਹਦੇ ਵਾਸਤੇ ਅਸੀਂ ਹੈਲਪ ਸੈਂਟਰ ਤਿਆਰ ਕੀਤੇ। ਕੋਈ ਕਿਸੇ ਕਿਸਮ ਦੀ ਦਿੱਕਤ ਨਾ ਸੰਗਤ ਨੂੰ ਆਵੇ, ਸਾਡਾ ਫਰਜ਼ ਬਣਦਾ ਕਿ।
ਅੱਜ ਕੁਝ ਗਿਆਨੀ ਜੀ ਨੇ ਡਿਮਾਂਡ ਰੱਖੀ ਹੈ ਤੁਹਾਡੇ ਨਾਲ।
ਗਿਆਨੀ ਜੀ ਨੇ ਤਾਂ ਕਿਹਾ ਕਿ ਇੰਨੀ ਜ਼ਿਆਦਾ ਕਿਰਪਾ ਪਹਿਲਾਂ ਹੀ ਇਸ ਜਗ੍ਹਾ ਤੇ ਹੈ। ਮੈਂ ਕਿਹਾ ਵੀ ਜੇ ਸਰਕਾਰ ਵੱਲੋਂ ਕੋਈ ਸੇਵਾ, ਮੈਂ ਕੋਈ ਗ੍ਰਾਂਟ ਨਹੀਂ ਕਹੂੰਗਾ ਉਹਨੂੰ, ਸੇਵਾ ਸਰਕਾਰ ਵੱਲੋਂ ਕੋਈ ਲਾਉਣੀ ਹੋਈ ਤਾਂ ਜਦੋਂ ਮਰਜ਼ੀ। ਉਹਨਾਂ ਨੇ ਕਿਹਾ ਕਿ ਅਫਸਰ ਸਾਹਿਬਾਨ ਸਾਡੇ ਕੋਲੇ ਆਉਂਦੇ ਜਾਂਦੇ ਰਹਿੰਦੇ ਤੇ ਕਦੇ ਹੋਇਆ ਸੇਵਾ ਦਾ ਮੌਕਾ ਮਿਲਿਆ ਪ੍ਰਮਾਤਮਾ ਦਾ ਜ਼ਰੂਰ।
ਜੀ ਸਾਹਿਬ, ਨਵੀਂ ਸਿਆਸੀ ਪਾਰਟੀ ਬਣਨ ਜਾ ਰਹੀ ਹੈ Punjab ਦੇ ਵਿੱਚ।
ਇੱਥੇ ਆਪਾਂ ਇੱਥੇ ਗੁਰੂ ਸਾਹਿਬ ਦੇ ਦਰਬਾਰ ਚ ਆਏ ਹੋਏ ਹਾਂ, ਇੱਥੇ ਆਪਾਂ ਕੋਈ ਰਾਜਨੀਤੀ ਕਰ।